ਪੰਜਾਬ ਬਾਸ਼ਕੋ ਜਿਹੜੀ ਬੜੀ ਪੁਰਾਣੀ ਦੁਕਾਨ ਆ ਤੇ ਬੜੇ ਵਧੀਆ ਪਰਿਵਾਰ ਆ ਜਿਹੜਾ ਇਹਨਾਂ ਦਾ ਬੜਾ ਕਾਰੋਬਾਰ ਆ ਸੋ ਅੱਜ ਡੇਲੀ ਰੁਟੀਨ ਦੀ ਤਰ੍ਹਾਂ ਜਿਹੜਾ ਇਹਨਾਂ ਨੇ ਅੱਜ 9 ਵਜੇ ਦੇ ਕਰੀਬ ਜਿਹੜਾ ਦੁਕਾਨ ਖੋਲੀ ਆ ਸੋ ਜਦੋਂ ਦੁਕਾਨ ਖੋਲ ਕੇ ਅੰਦਰ ਐਂਟਰ ਕੀਤੇ ਇਹਨਾਂ ਸ਼ੁਕਰ ਆ ਕਿ ਕੋਈ 5-7 ਮਿੰਟ ਦਾ ਜਿਹੜਾ ਵਾ ਉਹ ਗੈਪ ਹੋ ਗਿਆ ਤੇ ਇਹ ਅੰਦਰ ਸੀ ਤੇ ਕੋਈ ਦੋ ਨੌਜਵਾਨ ਮੋਟਰਸਾਈਕਲ ਤੇ ਆਏ ਨੇ ਪਰਲੇ ਬੰਨੇ ਆ ਉਹਨਾਂ ਨੇ ਤਾੜ-ਤਾੜ ਬੋਲ ਗਿਆ ਜਿਹੜੀਆਂ ਦੋ ਗੋਲੀਆਂ ਚਲਾਈਆਂ ਪਹਿਲਾਂ ਸ਼ੀਸ਼ੇ ਤੇ ਲੱਗੀ ਆ ਸੋ ਕਹਿਣ ਦੀ ਗੱਲ ਇਹ ਆ ਵੀ ਅੱਜ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਆ ਇੰਨੀ ਬੱੱਤਰ ਹੋ ਗਈ ਆ ਕਿ ਤੁਸੀਂ ਦੇਖ ਸਕਦੇ ਹੋ ਵੀ ਰੋਜ਼ ਨਿਊਜ਼ ਚੈਨਲਾਂ ਦੇ ਵਿੱਚ ਅਖਬਾਰਾਂ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਆ ਕੁਝ ਦਿਨ ਪਹਿਲਾਂ ਵਪਾਰੀ ਜਿਹੜਾ ਜਿੱਥੇ 60 ਦੇ ਕਰੀਬ ਜਿਹੜੇ ਐਮਪਲੋਏ ਕੰਮ ਕਰਦੇ ਸੱਕ ਘਰਾਂ ਨੂੰ ਰੋਜ਼ਗਾਰ ਦਤਾਂ ਤੇ ਮੇਰਾ ਨਾਮ ਮਨੋਜੀ ਦੇਖੋ ਜੀ ਸਾਡਾ ਸ਼ੋਰੂਮ ਆ ਨਾਲ ਕਪੜੇ ਦਾ ਦੇਖੋ ਅਸੀਂ ਸਵੇਰੇ ਆਏ ਸੀਗੇ ਤੇ ਸਵੇਰੇ ਦੋ ਵਿਅਕਤੀ ਆਏ ਸੀ ਮੋਟਰਸਾਈਕਲ ਦੇ ਉੱਤੇ ਔਰ ਉਹਨਾਂ ਨੇ ਆ ਕੇ ਸਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਔਰ ਸ਼ਾਇਦ ਮਿਰਰ ਡੈメージ ਹੋ ਗਿਆ ਨਾ ਦਾ ਔਰ ਅੱਗੇ ਅੱਗੇ ਗਏ ਸੀਗੇ ਫਿਰ ਦੁਬਾਰਾ ਮੁੜ ਕੇ ਵਾਪਸ ਆਏ ਔਰ ਉਹਨਾਂ ਨੇ ਫਾਇਰਿੰਗ ਸ਼ੁਰੂ ਕਰ ਦਿੱਤੀ ਔਰ ਜਾਨਮਾਲ ਦਾ ਕੋਈ ਨੁਕਸਾਨ ਨਹੀਂ ਹੋਇਆ ਲੇਕਿਨ ਦਹਿਸ਼ਤ ਦਾ ਜਿਹੜਾ ਮਾਹੌਲ ਹੈ ਉਹ ਪੂਰੇ ਬਾਜ਼ਾਰ ਦੇ ਵਿੱਚ ਤੁਹਾਨੂੰ ਅਸਲੇ ਦੇਖਣ ਨੂੰ ਮਿਲੇਗਾ ਠੀਕ ਹੈ ਕਈ ਦੁਕਾਨਾਂ ਨੇ ਤੇ ਆਪਣੇ ਸ਼ਟਰ ਵੀ ਨਹੀਂ ਖੋਲੇ ਤੇ ਕਈ ਤੇ ਲੋਕ ਆਏ ਵੀ ਨਹੀਂ ਆ ਔਰ ਪਹਿਲੀ ਵਾਰੀ ਇਹ ਘਟਨਾ ਸਾਡੇ ਗੁਦਾਸਪੁਰ ਦੇ ਵਿੱਚ ਵਾਪਰੀ ਹੈ ਬਾਟਾ ਚੌਂਕ ਜਿਹੜਾ ਗੁਦਾਸਪੁਰ ਦਾ ਹੱਬ ਮੰਨਿਆ ਜਾਂਦਾ ਹੈ bizness ਦੇ ਵਿੱਚ ਕਿਉਂਕਿ ਉਹਦੇ ਵਿੱਚ ਇਹ ਘਟਨਾ ਵਾਪਰਨਾ ਬਹੁਤ ਹੀ ਮਨਭਾਗੀ ਘਟਨਾ ਹੈ ਔਰ ਅਸੀਂ ਪ੍ਰਸ਼ਾਸਨ ਨੂੰ ਅਸੀਂ ਮੰਗ ਕਰਦੇ ਆ ਕਿ ਸਾਨੂੰ ਸਾਡੇ ਬਾਜ਼ਾਰ ਨੂੰ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਏ ਜਦ ਜੀ ਕਿ 24 ਘੰਟੇ ਦੀ ਸਿਕਿਉਰਿਟੀ ਹੈ ਉਹ ਸਾਡੀ ਦੁਕਾਨਾਂ ਦੇ ਬਾਹਰ ਹੋਏ ਕਿਉਂਕਿ ਅੱਜ ਇਹ ਮਾਹੌਲ ਪੈਦਾ ਹੋ ਗਿਆ ਕੱਲ ਨੂੰ ਵੀ ਹੋ ਸਕਦਾ ਨੇ ਮੂੰਹ ਦੇ ਉੱਤੇ ਮੂੰਹ ਉਹਨਾਂ ਨੇ ਢਕਿਆ ਹੋਇਆ ਸੀਗਾ ਤੇ ਨੰਬਰ ਪਲੇਟ ਵੀ ਕੋਈ ਨਹੀਂ ਸੀਗੀ ਉਹਨਾਂ ਦੀ ਉਹ ਆਏ ਆ ਔਰ ਫਟਾਫਟ ਉਹਨਾਂ ਨੇ ਗੋਲੀਆਂ ਦੀ ਫਾਇਰਿੰਗ ਕੀਤੀ ਹੈ ਔਰ ਫਿਰ ਦੁਬਾਰਾ ਮੁੜ ਕੇ ਚਲੇ ਗਿਆ ਉਸ ਤੋਂ ਬਾਅਦ ਉਹਨਾਂ ਨੂੰ ਕੋਈ ਆਇਡੈਂਟੀਫਾਈਡ ਨਹੀਂ ਹੋਇਆ لیکن دیکھ ਰਹੇ ਹੋ ਪੰਜਾਬ ਦੇ ਕਾਨੂੰਨ ਵਿਰਤਾਂ ਕਿਉਂਕਿ ਦਿਨ ਦਿਹਾੜੇ ਇਦਾਂ ਗੋਲੀਆਂ ਚੱਲ ਦੇਖੋ ਦਿਨ ਦਿਹਾੜੇ ਜਿਹੜੀਆਂ ਗੋਲੀਆਂ ਚੱਲ ਰਹੀਆਂ ਆ ਇਹ ਪੰਜਾਬ ਦੇ ਵਿੱਚ ਨਹੀਂ ਹੋਣਾ ਚਾਹੀਦਾ ਸਿਕਿਉਰਿਟੀ ਜਿਹੜੀ ਅਸੀਂ ਅਹੀ ਬਿਜ਼ਨਸ ਕੱਲ ਤੁਸੀਂ ਦੇਖਿਆ ਹੋਏਗਾ ਪਿਛਲੇ ਹਫਤੇ ਵੀ ਇੱਕ ਵਪਾਰੀ ਨੂੰ ਜਿਨ੍ਹਾਂ ਨੂੰ ਗੋਲੀਆਂ ਮਾਰੀਆਂ ਗਈਆਂ ਨੇ ਔਰ ਦੇਖੋ ਵਪਾਰ ਦੇ ਵਿੱਚ ਇਹੋ ਜਿਹਾ ਡਰ ਪੈਦਾ ਹੋ ਗਿਆ ਕੋਈ ਆਪਣੇ ਨਾਲ ਕੋਈ ਵੀ ਪਾਸਾ ਲੈ ਕੇ ਡਰਦਾ ਜਾਨ ਨੂੰ ਪਰ ਵਪਾਰ ਵਪਾਰੀ ਕਿੱਦਾਂ ਕੰਮ ਕਰੇਗਾ ਜੇ ਦਿਨ ਦਿਹਾੜੇ ਇਦਾਂ ਗੋਲੀਆਂ ਚੱਲੀਆਂ ਸ਼ੁਰੂ ਹੋ ਗਈਆਂ ਤੇ ਕਿਉਂਕਿ ਕੱਲ ਨੂੰ ਕੋਈ ਫਰੋਤੀ ਦੀ ਮੰਗ ਵੀ ਆਂਦੀ ਆ ਜਾ ਕੁਛ ਵੀ ਆਂਦੀ ਹੈ ਤੇ ਬੰਦਾ ਬਿਜ਼ਨਸ ਸਾਡੇ ਪੰਜਾਬ ਦੇ ਵਿੱਚ ਡਾਊਨਫਾਲ ਹੋਣ ਦਾ ਕਾਰਨ ਹੀ ਇਹੀ ਹੈ ਕਿ ਇਹਦੇ ਵਿੱਚ ਸਿਕਿਉਰਿਟੀ ਦੀ ਲਾਪਰਵਾਹੀ ਹੈ ਮੈਂ ਆਪਣੇ ਸੀ ਮੁਲਾਜ਼ਮ ਸੀ ਮੇਰਾ ਤੇ ਲੜਕੇ ਹੀ ਦੋ ਕੱਲਾ ਉੱਥੇ ਉਹ ਨੁਕਰਚ ਖੜੇ ਸੀ ਫਿਰ ਅਥੋਂ ਲੜਕੇ ਗਾਣ ਗਏ ਆ ਚਾਹਦੇ ਨੇ ਫਾਇਦਾ ਕਰਕੇ ਤੇ ਸਿੱਧੇ ਲੰਘ ਗਏ ਕਿਸ ਤਰ੍ਹਾਂ ਹੋਈ ਸੀ ਉਹਨਾਂ ਦਾ ਜਿਹੜੇ ਬਾਹਰ ਖੜੇ ਸੀ ਬਾਹਰ ਉਹ ਮੂੰਹ ਬੰਨੇ ਦਾ ਹੀ ਉਹਨਾਂ ਨੇ ਸਿਰ ਤੇ ਵੀ ਬੰਨਿਆ ਤਾਂ ਇਹ ਪੱਣਾ ਜਿਆਦੇ ਮੁੰਡੇ ਮੁੰਨੀ ਸਰਦਾਰ ਭਾਜੀ ਸਰਦਾਰ ਹੀ ਮੇਰੇ ਸਾਹਮਣੇ ਤੇ ਤੁਹਾਨੂੰ ਇਸ ਤੋਂ ਪਹਿਲਾਂ ਕੋਈ ਥ੍ਰੈਡ ਕਾਲ ਵਗੈਰਾ ਆਈ ਹੈ ਕੋਈ ਨਹੀਂ ਜਦ ਧਮਕੀ ਭਰੀ ਕਾਲ ਜਾਂ ਨਹੀਂ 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 ਕੋਈ ਕਹਿੋ ਜੀ ਗੱਲ ਨਹੀਂ ਕੁਛ ਕਹਿੰਦੇ ਬੋਲ ਕੇ ਵੀ ਗਏ ਕੁਛ ਕਹਿ ਗਏ ਬਸ ਨਹੀਂ ਨਹੀਂ ਕੋਈ ਬੋਲਿਆ ਨਹੀਂ ਮੈਨੂੰ ਕੀ ਕਿਦਾਂ ਕਿਦਾਂ ਆਏ ਬੰਦੇ ਗੋਲੀ ਚ ਲਾਈਆਂ ਗੋਲੀ ਚ ਲਾ ਕੇ ਚੱਲ ਗਏ ਕਿੰਨੀਆਂ ਗੋਲੀਆਂ ਚਲੀਆਂ ਦੋ ਚੱਲੀਆਂ ਇੱਕ ਚੱਲੀ ਹੈ ਇੱਕ ਨਹੀਂ ਚੱਲੀ ਪਹਿਲੇ ਪਾਸੇ ਵਾਲਾਈ ਸੀ ਕਿ ਕੋਈ ਥ੍ਰੈਡ ਕਰਾ ਰਿਹਾ ਸੀ ਆ ਸ਼ੀਸ਼ਾ ਜਿਹੜਾ ਟੁੱਟਿਆ ਹੈ ਵੀ ਗੋਲੀ ਵੱਜਣ ਕਰਕੇ ਹਾਂਜੀ ਹਾਂਜੀ ਅੱਛਾ ਕਿਵੇਂ ਸਾਰਾ ਮਤਲਬ ਕਹਿੰਦੇ ਦੁਬਾਰਾ ਮੁੜ ਕੇ ਵਾਪਸ ਆਏ ਨੇ ਹਾਂਜੀ ਹਾਂਜੀ ਕੀ ਕੀ ਮੰਗ ਕਰਦੇ ਹੋ ਤੁਸੀਂ ਹੁਣ ਐਸਐਸਪੀ ਸਾਹਿਬ ਤੋਂ ਮੰਗ ਕਰਨਾ ਹੈ ਕਿ ਜਿਹੜੇ ਬੰਦੇ ਆ ਫੜੇ ਜਾਣ ਤੇ ਸਾਨੂੰ ਮਤਲਬ ਰਿਸ਼ਤਿਆਂ ਨੂੰ ਪੂਰਾ ਵਿਸ਼ਵਾਸ ਆ ਪੂਰਾ ਕਰਨ ਦਾ ਕੀ ਨਾ ਵੀ ਦੇ ਆਪਣਾ ਮੇਰਾ ਨਾਮ ਮਦਨ ਲਾਲ ਕਿਸ ਤਰ੍ਹਾਂ ਦਾ ਮਾؤول ਹੈ ਇਸਲੇ ਪ੍ਰਮਾਤ ਦਾ ਬਾਜ਼ਾਰ ਚ ਦਸ਼ਰਪਾਈ ਸਿੱ ਨੂੰ ਲੈ ਕੇ ਦਰ ਉਹ ਫਿਰ ਡੈਸਰ ਪੈ ਜਾਂਦੀ ਹੈ ਜਦੋਂ ਫਿਰ ਗੋਲੀ ਚੱਲੇ ਹਰ ਬੰਦੇ ਦੇ ਮਨਚੇ ਡਰਸ਼ਤ ਹੁੰਦੀ ਹੈ ਕਾਨੂੰਨ ਵਿਵਸਥਾ ਨੂੰ ਕਿਸ ਤਰ੍ਹਾਂ ਵੇਖਦੇ ਹੋ ਕਿ ਜਿਹੜੀ ਅੱਜ ਆਏ ਦਿਨ ਹੈ ਜਈਆਂ ਗੋਲੀਆਂ ਚੱਲਣ ਦੀਆਂ ਘਟਨਾਵਾਂ ਆਪਾਂ ਮੈਂ ਸਮਝ ਗਿਆ ਤੁਹਾਡੀ ਗੱਲ ਹੈ ਪਰ ਦੇਖੋ ਨਾ ਕਿ ਕੋਈ ਪਤਾ ਸੌੜਾ ਲੱਗਦਾ ਨਹੀਂ ਹੈਗਾ ਸਰ ਵਾਰਦਾ ਅੱਜ ਪੰਜਾਬ ਵਾਜ ਕੰਪਨੀ ਦੇ ਦੁਕਾਨ ਤੇ ਜਿਹੜੀ ਫਾਇਰਿੰਗ ਇਨਸੀਡੈਂਟ ਹੋਇਆ ਅਸੀਂ ਸਾਰੇ ਅਫਸਰ ਮੌਕੇ ਤੇ ਪਹੁੰਚੇ ਹੋਏ ਹਾਂ ਜਾਂਚ ਕਰ ਰਹੇ ਹਾਂ ਜਲਦੀ ਤੋਂ ਜਲ ਜਿਹੜੇ ਵਾਰ ਵਾਰਦਾਤ ਕਰਨ ਵਾਲੇ ਉਹਨਾਂ ਨੂੰ ਅਰੈਸਟ ਕਰ ਲਵਾਂਗੇ ਕੀ ਸਰ ਵੱਲ ਤੋਂ ਹੀ ਗੱਲ ਲੱਗਾ ਇੱਕ ਗੋਲੀ ਚੱਲੀ ਹੈ ਪੰਜਾਬ ਵਾਜ ਕੰਪਨੀ ਤੇ ਤਾਂ ਹੀ ਸਾਰੇ ਅਫਸਰ ਇੱਥੇ ਮੌਕੇ ਤੇ ਆ ਤੈਨੂੰ ਅਸੀਂ ਲੱਗੇ ਹੋ ਇਨਵੈਸਟੀਗੇਸ਼ਨ ਕਰ ਰਹੇ ਹਾਂ ਜਲਦੀ ਜਲਦੀ ਟਰੇਸ ਆਫ ਕਰ ਲਾਂ। ਪਹਿਲਾਂ ਕਿੱਦਾਂ ਨੌਜਵਾਨ ਸੇ ਦੋ ਕਰੇ ਫਾਰੀ ਕੀ ਦੌਰ ਚੱਕਰ ਲਾਇਆ ਪੂਰੇ ਬਾਜ਼ਾਰ 'ਚ। ਦੋ ਸੀ ਨੌਜਾਨ ਉਹਨਾਂ ਨੇ ਆਪਣਾ ਜਿਹੜਾ ਸੂਹ ਬੰਨਿਆ ਹੋਇਆ ਸੀ ਪਲਸਰ ਮੋਟਰਸਾਈਕਲ 'ਤੇ। ਅਸੀਂ ਸਾਡੀਆਂ ਟੀਮਾਂ ਲੱਗੀਆਂ ਜਲਦੀ ਜਲਦੀ ਟਰੇਸ ਆਫ ਕਰਨ। ਇਹ ਸੀ ਸੀ ਟੀ ਵੀ ਕਿਵੇਂ ਜੀ? ਮੈਂ ਦੇਖ ਰਿਹਾ ਹਾਂ ਸਾਰਾ ਇਨਵੈਸਟੀਗੇਸ਼ਨਲ ਪਾਰਟ ਲੱਗੇ ਹੋਏ ਜੀ। ਠੀਕ। ਠੀਕ ਹੈ।